ਜਾਣਕਾਰੀ ਦਿਓ ਜੀ।
Who are you? ਕਿਉਂ ਦਵਾਂ ਜਾਣਕਾਰੀ ਮੈਂ?
ਨਹੀਂ, ਹੁਣ ਤੁਸੀਂ ਮੌਕੇ ਤੇ ਤਾਂ ਆਏ ਹੋ ਨਾ, ਬਿਆਨ ਕਿਉਂ ਦੇ ਸਕਦੇ?
ਤੁਹਾਡੀ ਦੇਖ ਦੇਖ ਚ ਹੋ ਰਿਹਾ ਕੰਮ ਸਰ।
ਨਹੀਂ, ਮੈਂ ਆਰਡਰ ਤੇ ਆਇਆ ਨਾ, ਮੈਂ ਆਪਣੇ ਪੱਧਰ ਤੇ ਥੋੜੀ ਆਇਆ।
ਹਾਂਜੀ, ਉਹੀ ਆਰਡਰ ਹੀ ਜਾਣਨਾ ਚਾਹੁੰਦੇ ਆ, ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਹੈ?
Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your ID.
No.
Show me your qualification. Show me your mass comm, BCom the degree ਦਿਖਾਓ ਮੈਨੂੰ। ਕਿਹੜੇ news ਨਾਲ ਕੰਸਰਨਡ, ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ। ਭਾਜੀ, ਆਈਡੀ ਹਰ ਇੱਕ ਕੋਲ ਆ ਪ੍ਰੈਸ ਕਲੱਬ ਦੀ।
ਮੈਂ ਕਿਹਾ ਸਾਰਾ ਕੁਝ ਪਤਾ। ਉਹ ਮੇਰੇ ਸੁਣੋ ਮੇਰੀ ਸਰਕਾਰ ਕਾਲੇ ਨਹੀਂ ਤੇ ਇੰਨੇ ਕਾਲੇ ਤਾਂ ਆਪਾਂ ਚੱਲੇ ਹੀ ਨਹੀਂਗੇ।
ਸਾਡੇ ਬੰਦਿਆਂ ਕੋਲ ਵੀ ਆ। ਪਹਿਲਾਂ ਥੱਲੇ ਕਰੋ, ਪਹਿਲਾਂ ਆਪਣੀ ਆਈਡੀ ਦਿਖਾਓ। ਹਾਂ, ਲਿਆਓ ਲਿਆਓ, ਦਿਖਾਓ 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 ਦਿਖਾਓ।
ਤੁਹਾਡੇ ਹੱਥ ਨਹੀਂ ਫੜਾਉਣੀ ਮੈਂ ਇਹ।
ਨਹੀਂ ਨਹੀਂ, ਦਿਖਾਓ ਮੈਨੂੰ, ਦੇਖ ਤੇ ਲੈਣ ਦਿਓ।
ਏਦਾਂ ਹੀ ਦੇਖੋ, ਇਹ Punjab ਸਰਕਾਰ ਦੀ ਬਣਾਈ ਹੋਈ ਆ।
ਇਹ ਕਿੱਥੇ ਲਿਖਿਆ ਹੋਇਆ ਇਹਦੇ ਉੱਤੇ ਕਿ ਉਹ ਫੋਟੋਗ੍ਰਾਫਰ ਆ ਤੁਸੀਂ, ਪੱਤਰਕਾਰ ਕਿੱਥੇ?
ਹਾਂ ਹਾਂ, ਬਣਾ ਲਓ, ਕੋਈ ਮੁਸ਼ਕਲ ਨਹੀਂ।
ਫੋਟੋ ਖਿੱਚੋ, ਵੀਡੀਓ ਬਣਾਓ, ਵੀਡੀਓ ਬਣਾਓ। ਆ ਫੋਟੋ ਖਿੱਚ ਆਈਡੀ। ਫੋਟੋਗ੍ਰਾਫਰ ਆ ਤੁਸੀਂ ਸੁਲਤਾਨ, ਲਿਆਓ ਇੱਧਰ ਦਿਓ ਮੈਨੂੰ ਫੋਟੋ ਦਿਓ।
ਕਾਹਦੇ ਵਾਸਤੇ, ਕਾਹਦੇ ਵਾਸਤੇ?
You are not authorized to take my ਬਿਆਨ ਔਰ ਐਨੀਥਿੰਗ।
ਹਾਂ ਹਾਂ,
ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are ਨਾਟ ਪੱਤਰਕਾਰ, you are not registered.
ਅੱਛਾ ਅੱਛਾ, ਕੋਈ ਨਹੀਂ, ਸਾਰਾ ਕੁਝ ਲੱਗ ਪਤਾ।
I am not authorized to give you any ਬਿਆਨ।
ਮੈਂ ਕਿਹਾ ਸਾਰਾ ਕੁਝ ਲੱਗ,
ਤੁਸੀਂ ਪਬਲਿਕ ਨੂੰ ਪ੍ਰੈਜ਼ੈਂਟ ਕਰਦੇ ਆ? ਪਬਲਿਕ ਨੂੰ ਕਿੰਨਾ ਪ੍ਰੈਜ਼ੈਂਟ ਕਰਦੇ? You are a photographer, you are not a press or you are not a journalist, you are just a photographer.
ਉਹ ਮੈਂ ਕਿਹਾ ਸਾਰਾ ਕੁਝ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ।
ਨਹੀਂ ਭਾਜੀ, he is a photographer, he is not authorized.
ਹਾਂ,
Punjab government ਦਾ।
ਤੁਸੀਂ ਮਾਸ ਨੂੰ ਉਹ ਕਰਦੇ ਆ ਤੁਸੀਂ?
ਬਿਲਕੁਲ ਕਰਦੇ ਹਾਂ, ਸਭ ਕੁਝ ਕਰਦੇ ਹਾਂ, ਬਿਲਕੁਲ ਕਰਦੇ ਹਾਂ,
ਕੀ ਕਰਦੇ? ਨਹੀਂ ਨਹੀਂ, ਤੁਸੀਂ ਲੋਕਾਂ ਨੂੰ ਪ੍ਰੈਜ਼ੈਂਟ ਕਰਦੇ ਆ? ਤੁਸੀਂ ਡੈਮੋਕ੍ਰੇਸੀ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਹਾਂ।
ਉਹ ਜਾ ਯਾਰ, ਫੋਟੋਗ੍ਰਾਫਰ ਦਾ ਕਾਰਡ ਲਈ ਫਿਰਦਾ, ਤੁਸੀਂ ਕਹਿੰਦੇ ਪੱਤਰਕਾਰ ਆ ਅਸੀਂ।
ਅੱਛਾ।
ਮੈਂ ਕਿਹਾ ਸਾਰਾ ਕੁਝ ਆ ਜਾਊ।
ਇੱਕ ਮਿੰਟ।